ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਆਲ ਓਵਰ ਪ੍ਰਿੰਟ ਸੂਟ, ਹਨਾ। ਸੈਟਰਡੇ ਸਪੈਸ਼ਲ ਇਹ ਵੀਡੀਓ ਰਹਿੰਦੀ ਆ ਪ੍ਰਿੰਟ ਸੂਟਾਂ ਦੀ ਹਰ ਸੈਟਰਡੇ, ਤੇ ਬੁੱਧਵਾਰ ਵੀ ਕੋਸ਼ਿਸ਼ ਹੁੰਦੀ ਆ ਕਿ ਬੁੱਧਵਾਰ ਨੂੰ ਵੀ ਜਿਹੜੇ ਨਿਊ ਪ੍ਰਿੰਟ ਆਉਂਦੀ ਆ ਤਾਂ ਉਸੇ ਦਿਨ ਹੀ ਦਿਖਾਏ ਜਾਣ, ਹਨਾ। ਸੋ ਬਾਕੀ ਜਿਹੜੇ ਹੁੰਦੇ ਨੇ ਉਹ ਆਪਾਂ ਸੈਟਰਡੇ ਨੂੰ ਲੈ ਕੇ ਆਉਂਦੇ ਆ, ਤੇ ਸੈਟਰਡੇ ਸਪੈਸ਼ਲ ਤਾਂ ਰਹਿੰਦਾ ਹੀ ਰਹਿੰਦਾ ਆਪਣੇ ਪ੍ਰਿੰਟ ਸੂਟਾਂ ਦਾ, ਚਾਹੇ ਸਰਦੀਆਂ ਦੇ ਪ੍ਰਿੰਟ ਹੋਣ ਚਾਹੇ ਗਰਮੀਆਂ ਦੇ ਪ੍ਰਿੰਟ ਹੋਣ। ਸੋ ਸੈਟਰਡੇ ਨੂੰ ਆਪਾਂ ਪ੍ਰਿੰਟ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਹੀ ਆ, ਜਿਹੜੀਆਂ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਨੇ ਤੇ ਸਭ ਤੋਂ ਜ਼ਿਆਦਾ ਜਾਣੀ ਕਿ ਹਰ ਭੈਣ ਦੀ ਪਸੰਦ ਜੇ ਕਹਿ ਸਕੀਏ ਤਾਂ ਉਹ ਪ੍ਰਿੰਟ ਸੂਟ ਨੇ। ਤੇ ਸੋ ਜਿਹੜੇ ਵੀ ਭੈਣ ਨੂੰ ਇਹ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੇ ਪ੍ਰਿੰਟ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਚੈੱਕ ਕਰ ਲਓ। ਲਾਈਟ ਜਿਹਾ ਸ਼ੇਡ ਆ, ਕਿਸੇ 'ਚ ਤਾਂ ਸੋਲੋ ਨੇ, ਕਿਸੇ 'ਚ ਕਈ ਕਈ ਕਲਰ ਨੇ। ਸੋ ਜਿੱਦਾਂ ਜਿੱਦਾਂ ਵੀ ਮੈਂ ਦਿਖਾਈ ਚੱਲੂੰਗੀ, ਤੁਹਾਨੂੰ ਜਿਹੜਾ ਪਸੰਦ ਆਉਂਦਾ ਤੁਸੀਂ ਆਪਣਾ ਲੈ ਸਕਦੇ ਹੋ। ਇਹ ਗ੍ਰੇ ਕਲਰ ਦੇ ਉੱਪਰ ਆ, ਨਿੱਕੀ ਬੂਟੀ ਦਾ ਸੂਟ ਰਹੂਗਾ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਆ, ਯਾਨੀ ਕਿ ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਉੱਪਰ ਆਪਾਂ ਇਹ ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਕੋਈ ਨਾਨ ਬ੍ਰਾਂਡ ਨਹੀਂ ਹੈਗਾ, ਕੋਈ ਇਹਨਾਂ ਤੇ ਲੋ ਨਹੀਂ ਆਉਣਾ, ਕੋਈ ਬੁਣ ਨਹੀਂ ਆਉਣਾ, ਇਹ ਮੈਂ ਹਮੇਸ਼ਾ ਕਹਿ ਕੇ ਦਿੰਨੀ ਆ। ਸੋ ਜਿਹੜੀਆਂ ਭੈਣਾਂ ਤੱਕ ਪਹੁੰਚਦੇ ਨੇ ਉਹਨਾਂ ਨੂੰ ਵੀ ਪਤਾ ਵੀ ਕਿੱਦਾਂ ਦਾ ਫੈਬਰਿਕ ਉਹਨਾਂ ਤੱਕ ਪਹੁੰਚਦਾ, ਤੇ ਪਾ ਕੇ ਹੰਡਾਉਣਗੀਆਂ ਵੀ, ਤੇ ਨੈਕਸਟ ਈਅਰ ਫਿਰ ਤੋਂ ਯਾਨੀ ਕਿ ਆਪਾਂ ਨਵੇਂ ਨਵੇਂ ਸੂਟਾਂ ਨਾਲ ਤੁਹਾਨੂੰ ਫੇਰ ਦਵਾਂਗੇ, ਕਿਉਂਕਿ ਇਹ ਚੀਜ਼ਾਂ ਹੀ ਬਹੁਤ ਸੋਹਣੀਆਂ ਨੇ, ਬਹੁਤ ਵਧੀਆ ਨੇ, ਜਿਵੇਂ ਮਰਜ਼ੀ ਤੁਸੀਂ ਰੈਗੂਲਰ ਵੀਅਰ ਕਰ ਸਕਦੇ ਹੋ। ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ। ਇਹ ਲਾਈਟ ਸ਼ੇਡ ਨੇ, ਜਿਵੇਂ ਓਲਡ ਏਜ ਲਈ ਕਹਿ ਸਕਦੇ ਹਾਂ ਆਪਾਂ, ਆਪਣੀ ਦਾਦੀ, ਨਾਨੀ, ਮੰਮੀ ਲਈ ਮੀਡੀਅਮ ਏਜ 'ਚ ਵੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਜਿੱਦਾਂ ਦਾ ਜਾਣੀ ਕਿ ਜਿਹੜੀ ਵੀ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। 600 ਰੁਪਿਆ ਪ੍ਰਾਈਸ ਆ ਸਿੰਗਲ ਸੂਟ ਦਾ, 2200 ਦੇ ਹੈਗੇ ਚਾਰ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਲੈ ਲਓ ਸਕਰੀਨਸ਼ਾਟ। ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਹੋਣਗੇ ਜੇ ਤੁਸੀਂ ਪੰਜਾਬ ਦੇ ਵਿੱਚ ਆਪਣਾ ਕੋਰੀਅਰ ਡਿਸਪੈਚ ਕਰਵਾਉਣਾ ਜੀ। ਆ ਲਓ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ ਇਹਨਾਂ ਦੇ ਵਿੱਚ ਆਉਂਦੀਆਂ ਤੇ ਰਿਪੀਟ ਟੂ ਰਿਪੀਟ ਡਿਮਾਂਡ ਰਹਿੰਦੀ ਆ। ਬਹੁਤ ਡਿਜ਼ਾਈਨਾਂ ਦੀ ਇੰਨੀ ਜ਼ਿਆਦਾ ਰਿਪੀਟ ਟੂ ਰਿਪੀਟ ਡਿਮਾਂਡ ਰਹਿੰਦੀ ਆ, ਸੋ ਤਾਂ ਕਰਕੇ ਸਾਨੂੰ ਕਈ ਵਾਰੀ ਰਿਪੀਟ ਟੂ ਰਿਪੀਟ ਡਿਜ਼ਾਈਨ ਵੀ ਲੈ ਕੇ ਆਉਣੇ ਪੈਂਦੇ ਨੇ। ਸੋ ਜਿਹੜੀਆਂ ਭੈਣਾਂ ਰਹਿ ਜਾਂਦੀਆਂ ਨੇ ਉਹਨਾਂ ਲਈ ਫੇਰ ਤੋਂ ਅਸੀਂ ਲੈ ਕੇ ਆਉਂਦੇ ਆ, ਤੇ ਤੁਸੀਂ ਹੁਣ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਹੋਰ ਅੱਗੇ, ਤਾਂ ਕਿ ਹੋਰ ਭੈਣਾਂ ਨੂੰ ਵੀ ਆਪਾਂ ਆਪਣੇ ਨਾਲ ਜੋੜ ਸਕੀਏ। ਬਹੁਤ ਸੋਹਣੀਆਂ ਇਹ ਕਲੈਕਸ਼ਨਾਂ ਨੇ, ਸੁਪਰ ਨੇ, ਬੇਫਿਕਰ ਹੋ ਕੇ ਸਟੱਫ ਕੰਨੀਓਂ ਆਪਣੇ ਆਰਡਰ ਪਲੇਸ ਕਰ ਸਕਦੇ ਹੋ।
ਆ ਲਓ ਜੀ, ਆਹ ਵਾਲਾ ਪ੍ਰਿੰਟ ਵੀ ਸਾਡਾ ਬਹੁਤ ਹਿੱਟ ਚੱਲ ਰਿਹਾ ਵਾ। ਇਹਦੇ ਵਿੱਚ ਹੁਣ ਦੋ ਕਲਰ ਆਏ ਨੇ, ਦੋਨੇ ਕਲਰ ਬਹੁਤ ਸੋਹਣੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਲਓ। ਦੇਖੋ ਕਿੰਨੀ ਸੋਹਣੀ ਮਿੱਠੀ ਜਿਹੀ ਪ੍ਰਿੰਟਿੰਗ ਆ, ਜਾਣੀ ਕਿ ਬਹੁਤ ਹੀ ਇਹ ਫਲਾਵਰ ਬਣਿਆ, ਬਟ ਇੰਨਾ ਸੋਹਣਾ ਲੱਗਦਾ, ਜਾਣੀ ਕਿ ਪ੍ਰਿੰਟ ਹੀ ਬਹੁਤ ਖਿੜਵਾਂ ਜਿਹਾ ਤੇ ਅਲੱਗ ਜਿਹਾ ਆਇਆ ਇਹ, ਤੇ ਬਹੁਤ ਸੋਹਣੀ ਪ੍ਰਿੰਟਿੰਗ ਆ, ਮਿਕਸ ਮੈਚ ਜਿਹੀ ਆ, ਬਹੁਤ ਹੀ ਵਧੀਆ। ਇਹਦੇ ਵਿੱਚ ਦੋ ਕਲਰ ਨੇ, ਇੱਕ ਤਾਂ ਹੈਗਾ ਇਹ ਵਾਲਾ ਗ੍ਰੀਨ ਕਲਰ, ਫਰੋਜ਼ੀ ਗ੍ਰੀਨੀ ਜਿਹਾ ਕਲਰ ਆ, ਇੱਕ ਤੁਹਾਨੂੰ ਮਿਲੂਗਾ ਬਲੂ ਗ੍ਰੇ ਜਿਹਾ ਕਲਰ। ਇਹ ਪ੍ਰੋਪਰ ਬਲੂ ਗ੍ਰੇ ਜਿਹਾ ਕਲਰ ਆ, ਪ੍ਰੋਪਰ ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ। ਇਹ ਵੀ ਬਹੁਤ ਸੋਹਣਾ ਕਲਰ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਦੋ ਕਲਰ ਨੇ ਇਹਦੇ ਵਿੱਚ, ਜਿਹੜੀ ਭੈਣ ਨੂੰ ਚਾਹੀਦੇ ਫਟਾਫਟ ਲੈ ਲਓ ਸਕਰੀਨਸ਼ਾਟ। ਤੇ ਜਿਹੜੀਆਂ ਭੈਣਾਂ ਪਾਉਂਦੀਆਂ ਨੇ ਥੋੜੇ ਜਿਹੇ ਡਾਰਕ ਚਾਰਟ, ਜਿਵੇਂ ਕਿ ਪਰਪਲ ਸ਼ੇਡ, ਵਾਈਨ ਸ਼ੇਡ ਆ ਇਹ ਪਰਪਲ ਵਾਈਨ, ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵਾ। ਇਹ ਫੋਇਲ ਪ੍ਰਿੰਟਿੰਗ ਆ ਗਈ, ਤੇ ਜਿਹੜੀਆਂ ਭੈਣਾਂ ਡਾਰਕ ਤੇ ਫੋਇਲ ਜਿਹੀ ਪ੍ਰਿੰਟਿੰਗ ਪਸੰਦ ਕਰਦੀਆਂ ਨੇ, ਉਹਨਾਂ ਲਈ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਹੀ ਸੁਪਰ ਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਇਹਦੇ ਬਹੁਤ ਸੋਹਣੇ ਨੇ। ਜਿਹੜਾ ਕਲਰ ਕਹੋਗੇ ਉਹੀ ਤੁਹਾਡੇ ਤੱਕ ਪਹੁੰਚ ਜੂਗਾ। ਇਹ ਵਾਈਨ ਸ਼ੇਡ ਆ, ਇਹ ਕਾਫੀ ਸ਼ੇਡ ਆ। ਇਹਦੇ ਵਿੱਚ ਔਰੇਂਜ ਨਾਲ ਕੰਟਰਾਸਟ ਆ ਫਲਾਵਰਸ ਦਾ, ਇਹ ਕਾਫੀ ਸ਼ੇਡ ਮਿਲੂਗਾ। ਇੱਕ ਮਿਲੂਗਾ ਤੁਹਾਨੂੰ ਇਹਦੇ ਵਿੱਚ ਬਾਟਲ ਗ੍ਰੀਨ ਕਲਰ, ਇੱਕ ਬਾਟਲ ਗ੍ਰੀਨ ਕਲਰ ਮਿਲੂਗਾ। ਨੈਕਸਟ ਮਿਲੂਗਾ ਇਹਦੇ ਵਿੱਚ ਤੁਹਾਨੂੰ ਬਲੂ ਸ਼ੇਡ। ਆ ਲਓ, ਤਿੰਨੇ ਹੀ ਸ਼ੇਡ ਪੂਰੇ ਸੁਪਰ ਨੇ, ਜਿਹੜਾ ਮਰਜ਼ੀ ਲੈ ਲਓ ਇਹਨਾਂ ਦਾ। ਬਹੁਤ ਸੋਹਣੀ ਕਲੈਕਸ਼ਨਾਂ ਨੇ, ਬਹੁਤ ਸੋਹਣੀ ਪ੍ਰਾਈਸ ਰੇਂਜ ਆ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ। ਆ ਲਓ ਜੀ, ਵਿੰਟਰ ਦੀ ਸਾਰੀ ਕਲੈਕਸ਼ਨ ਆ, ਸਰਦੀਆਂ ਵਾਲੇ ਨੇ ਇਹ। ਤੁਹਾਡੇ ਮਾਰਚ ਤੱਕ, ਯਾਨੀ ਕਿ ਮਾਰਚ ਤੋਂ ਅਪ੍ਰੈਲ ਦੀ ਸਟਾਰਟਿੰਗ ਤੱਕ ਵੀ ਆਰਾਮ ਦੇ ਨਾਲ ਪੈਣਗੇ ਸੂਟ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ ਇਹਨਾਂ ਨੂੰ। ਆ ਲਓ ਜੀ, ਬਲੈਕ ਕਲਰ, ਇਹ ਵੀ ਬਲੈਕ ਮਤਲਬ ਕਿ ਬਹੁਤ ਹੀ ਸੋਹਣਾ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਇਹ ਸਭ ਤੋਂ ਜ਼ਿਆਦਾ ਡਿਜ਼ਾਈਨ ਪਸੰਦ ਕੀਤਾ ਗਿਆ ਭੈਣਾਂ ਵੱਲੋਂ। ਇਹਦੇ ਵਿੱਚ ਪੰਜੇ ਦੇ ਪੰਜੇ ਕਲਰ ਰਿਪੀਟ ਆ ਚੁੱਕੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਬਲੂ ਸ਼ੇਡ, ਇੱਕ ਹੈਗਾ ਬਲੂ, ਇੱਕ ਹੈਗਾ ਜੀ ਮਸਟਰਡ, ਇੱਕ ਹੈਗਾ ਮਸਟਰਡ ਸ਼ੇਡ, ਇੱਕ ਹੈਗਾ ਬਲੂ ਸ਼ੇਡ, ਇੱਕ ਹੈਗਾ ਜੀ ਬਲੈਕ ਸ਼ੇਡ। ਠੀਕ ਹੈ ਜੀ, ਜਿਹੜਾ ਵੀ ਸ਼ੇਡ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਵਾਈਨ ਸ਼ੇਡ। ਆ ਲਓ, ਇੱਕ ਹੈਗਾ ਜੀ ਇਹਦੇ ਵਿੱਚ ਵਾਈਨ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਸਾਰੇ ਸ਼ੇਡ ਇੰਨੇ ਸੋਹਣੇ ਸੋਹਣੇ ਨੇ। ਦੇਖੋ, ਪ੍ਰਿੰਟਿੰਗ ਬਹੁਤ ਸੋਹਣੀ ਆ ਇਹ ਸੂਟ ਦੀ, ਅਲੱਗ ਜਿਹੀ ਸਕਿਨ ਨਾਲ ਡਾਰਕ ਕਲਰਾਂ ਦਾ ਕੰਬੀਨੇਸ਼ਨ ਆ। ਇਹਦੇ ਵਿੱਚ ਪੰਜੇ ਦੇ ਪੰਜੇ ਹੀ ਸ਼ੇਡ ਪੂਰੇ ਸੁਪਰ ਹਿੱਟ ਨੇ। ਇੱਕ ਹੈਗਾ ਜੀ ਇਹਦੇ ਵਿੱਚ ਬਲੂ ਫਰੋਜ਼ੀ ਜਿਹਾ ਸ਼ੇਡ, ਫਰੋਜ਼ੀ ਬਲੂ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਪੰਜ ਕਲਰ ਨੇ, ਪੰਜੇ ਦੇ ਪੰਜੇ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਪਿਕ ਕਰ ਸਕਦੇ ਹੋ। ਆ ਲਓ, ਆ ਵੀ ਪ੍ਰਿੰਟ ਮਤਲਬ ਕਿ ਆਇਆ ਓਲਡ ਏਜ ਵਾਸਤੇ ਸੀ, ਬਟ ਬਹੁਤ ਹਟ ਕੇ, ਬਹੁਤ ਸੁਪਰ, ਕਿਉਂਕਿ ਨਹੀਂ ਤਾਂ ਨਿੱਕੀ ਨਿੱਕੀ ਬੂਟੀ ਜਿਹੀ ਆ ਜਾਂਦੀ ਆ ਜਾਂ ਕਿਤੇ ਕਿਤੇ ਫਲਾਵਰ ਆ ਜਾਂਦਾ, ਬਟ ਇਹ ਬਹੁਤ ਸੋਹਣਾ ਅਲੱਗ ਜਿਹਾ ਮਿਕਸ ਜਿਹਾ ਪ੍ਰਿੰਟ ਆਇਆ ਸੀਗਾ। ਇਦਾਂ ਇਹਦਾ ਸਾਰੀ ਪ੍ਰਿੰਟਿੰਗ ਬਹੁਤ ਸੋਹਣੀ।
ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਪਸੰਦ ਨੇ, ਇਹ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ, ਇੱਕ ਹੈਗਾ ਪਿਸਤਾ ਗ੍ਰੀਨ ਕਲਰ, ਇੱਕ ਹੈਗਾ ਲਾਈਟ ਪਿੰਕ ਕਲਰ। 600 ਰੁਪਿਆ ਪ੍ਰਾਈਸ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਪਰ ਜੇ ਤੁਸੀਂ ਚਾਰ ਸੂਟ ਮੰਗਵਾਉਂਦੇ ਹੋ ਤਾਂ 2200 ਦੇ ਲੱਗਣਗੇ, ਉਸ ਤੋਂ ਪਲੱਸ ਜਿੰਨੇ ਮਰਜ਼ੀ ਮੰਗਵਾ ਸਕਦੇ ਹੋ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਮਹਿੰਦੀਆ ਕਲਰ ਦੇ ਉੱਪਰ ਆ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਆ ਇਹ ਵੀ। ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਆਰਡਰ ਪਲੇਸ ਕਰ ਦਿਓ। ਨੈਕਸਟ ਪ੍ਰਿੰਟਿੰਗ ਦੇਖੋ, ਇਹ ਹੈਗੀ ਜੈਪੁਰੀ ਤੇ ਫਲਾਵਰ ਦੀ ਮਿਕਸਿੰਗ ਦੀ। ਤੇ ਜਿਹੜੀਆਂ ਭੈਣਾਂ ਜੈਪੁਰੀ ਪਸੰਦ ਕਰਦੀਆਂ, ਨਾਲੇ ਤਾਂ ਇਹ 'ਚ ਜੈਪੁਰੀ ਦਾ ਪ੍ਰਿੰਟ ਬਣਿਆ, ਨਾਲੇ ਇਹ 'ਚ ਫਲਾਵਰਿੰਗ ਬਣੀ ਹੋਈ ਆ, ਦੋਨੇ ਚੀਜ਼ਾਂ ਮਿਲਣਗੀਆਂ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਯਾਨੀ ਕਿ ਜਿਹੜੇ ਆਪਾਂ ਬੁੱਧਵਾਰ ਨੂੰ ਇਹ ਪ੍ਰਿੰਟ ਖੋਲੇ ਸੀ, ਸੁਪਰ ਹਿੱਟ ਪ੍ਰਿੰਟ ਸੀਗੇ ਇਹ, ਬਹੁਤ ਸੋਹਣੇ ਆਏ ਤੇ ਬਹੁਤ ਜ਼ਿਆਦਾ ਹੱਦ ਤੋਂ ਵੱਧ ਭੈਣਾਂ ਨੂੰ ਇਹ ਪਸੰਦ ਆਏ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹ ਹੈਗਾ ਜੀ ਜਿਹੜਾ ਆਪਾਂ ਖੋਲਿਆ ਡਾਰਕ ਮੂੰਗੀਆ ਸ਼ੇਡ, ਇਹ ਡਾਰਕ ਮੂੰਗੀਆ ਜਿਹਾ ਸ਼ੇਡ ਆ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ। ਆ ਲਓ, ਨੈਕਸਟ ਇਹਦੇ ਵਿੱਚ ਮਿਲੂਗਾ ਤੁਹਾਨੂੰ ਕਾਫੀ ਸ਼ੇਡ। ਚਾਰ ਸ਼ੇਡ ਨੇ ਇਹਦੇ, ਚਾਰੇ ਦੇ ਚਾਰੇ ਆਪਣੇ ਕੋਲ ਪੂਰੇ ਇਹਨਾਂ ਦੇ ਥਾਨਾਂ ਦੇ ਥਾਨ ਆਉਂਦੇ ਨੇ ਤੇ ਇਸ ਟਾਈਮ ਕਿਸੇ ਸਿੰਗਲ ਜਾਂ ਦੋ ਦੋ ਪੀਸ ਨੇ। ਸੋ ਜਿਹੜੀਆਂ ਭੈਣਾਂ ਦੇ ਪਹਿਲਾਂ ਆਰਡਰ ਆ ਗਏ, ਉਹਨਾਂ ਨੂੰ ਮਿਲ ਜਾਣਗੇ। ਬਹੁਤ ਸੋਹਣੀ ਕਲੈਕਸ਼ਨ ਆ ਸਾਰੀ, ਸੁਪਰ ਹਿੱਟ ਆ। ਸੋ ਇਹ ਇਹੋ ਜਿਹੇ ਡਿਜ਼ਾਈਨ ਬਾਰ-ਬਾਰ ਰਿਪੀਟ ਨਹੀਂ ਮਿਲਦੇ ਹੈਗੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਫੋਰਥ ਹੈਗਾ ਇਹਦੇ ਵਿੱਚ ਬਲੂ ਸ਼ੇਡ। ਕੱਪੜੇ ਦੀ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਆ ਨਾ ਵੀ ਇਹ ਸ਼ਰਿੰਕ ਹੋਊ, ਨਹੀਂ ਹੋਣਾ ਜੀ। ਬੋਰ ਆਊ, ਬਿਲਕੁਲ ਵੀ ਨਹੀਂ ਆਉਣਾ, ਜਿੰਨਾ ਮਰਜ਼ੀ ਵਾਸ਼ ਕਰ ਲਿਓ ਕੱਪੜੇ ਨੂੰ। ਕੋਈ ਕਲਰ ਦੀ ਇਹਦੀ ਕੰਪਲੇਨ ਨਹੀਂ, ਕੋਈ ਪ੍ਰਿੰਟ ਦੀ ਕੰਪਲੇਨ ਨਹੀਂ, ਜਿੰਨਾ ਮਰਜ਼ੀ ਕੱਪੜੇ ਨੂੰ ਪਾਇਓ, ਹੰਢਾਇਓ। ਵਿੰਟਰ ਦੀ ਬਹੁਤ ਸੋਹਣੀ ਕਲੈਕਸ਼ਨ ਆ ਇਹ। ਤੇ ਚਾਰ ਸ਼ੇਡ ਇਹ ਵਾਲੇ ਡਿਜ਼ਾਈਨ ਦੇ ਵਿੱਚ ਆ ਗਏ। ਇੱਕ ਆਹ ਵਾਲਾ ਡਿਜ਼ਾਈਨ ਆ, ਇਹਦੇ ਵਿੱਚ ਸੋਲੋ ਪੀਸ ਹੀ ਆ। ਆ ਲਓ ਜੀ, ਇਹ ਸੋਲੋ ਸੋਲੋ ਪੀਸ ਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਆ ਲਓ ਜੀ, ਨੈਕਸਟ ਹੈਗਾ ਜੀ ਇਹਦੇ ਵਿੱਚ ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ ਆ। ਇਹ ਨਿੱਕੀ ਨਿੱਕੀ ਬੂਟੀ ਦਾ ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨੇ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਕਲਰ ਆ। ਤੇ ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਡਾਰਕ ਗ੍ਰੀਨ ਤੇ ਇੱਕ ਮਹਿੰਦੀਆ ਗ੍ਰੀਨ। ਦੋਨੇ ਕਲਰ ਬਹੁਤ ਸੋਹਣੇ ਨੇ ਇਹਦੇ ਵੀ। ਇੱਕ ਆ ਪਰਪਲ ਵਾਲਾ ਇਹ ਡਿਜ਼ਾਈਨ ਬਹੁਤ ਚੱਲਿਆ ਸੀ, ਇਹਦੇ ਵਿੱਚ ਹੁਣ ਆਪਣੇ ਕੋਲ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਲਾਈਟ ਸ਼ੇਡ। ਆ ਲਓ, ਲਾਈਟ ਸ਼ੇਡ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਦੇਖੋ, ਜਿਵੇਂ ਮਰਜ਼ੀ ਤੁਸੀਂ ਆਪਣੀ ਮੰਮਾ ਲਈ ਬਣਾਓ, ਦਾਦੀ ਲਈ, ਨਾਨੀ ਲਈ, ਹਨਾ, ਉਹਨਾਂ ਲਈ ਬਹੁਤ ਸੋਹਣਾ। ਨਾਲੇ ਤਾਂ ਫੈਬਰਿਕ ਬਹੁਤ ਸੋਹਣਾ, ਨਾਲੇ ਇਹ ਪ੍ਰਿੰਟਿੰਗ ਬਹੁਤ ਹੀ ਸੋਹਣੀ ਆ।
ਆ ਲਓ ਜੀ, ਆਹ ਵਾਲਾ ਪ੍ਰਿੰਟ ਵੀ ਹੱਦ ਤੋਂ ਵੱਧ ਇਹਦੇ ਆਰਡਰ ਸੀਗੇ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਦੁਬਾਰਾ ਰਿਪੀਟ ਇਹਨਾਂ ਦਾ ਕਰ ਸਕਦੇ ਹੋ। ਤੇ ਇਹ ਗ੍ਰੇ ਕਲਰ ਆਇਆ ਸੀ, ਫੁੱਲ ਫਲਾਵਰਿੰਗ ਤੋਂ ਕੁਝ ਹਟ ਕੇ ਆ ਗਿਆ ਸੀਗਾ ਸਾਰਾ, ਹਨਾ, ਮਿਕਸ ਮੈਚ ਜਿਹਾ ਸੀ। ਨਾ ਇਹ ਤੇ ਕੋਈ ਫੁੱਲ ਮਿਲਣਾ, ਨਾ ਫਲਾਵਰ ਮਿਲਣਾ, ਸਾਰਾ ਮਿਕਸਿੰਗ ਜਿਹਾ ਹੋਇਆ ਹੋਇਆ ਵਾ। ਡਿਜੀਟਲ ਬਣੀ ਹੋਈ ਆ ਸਾਰੀ ਹੋਈ ਸ਼ਰਟ ਤੇ ਬਾਟਮ ਆਲ ਓਵਰ 5-5 ਮੀਟਰ ਦੀ ਕੱਟ ਆ ਪ੍ਰੋਪਰ ਇਹਨਾਂ ਦੀ। ਇਹਦੇ ਵਿੱਚ ਦੋ ਕਲਰ ਆਏ ਸੀ, ਦੋਨੇ ਫੇਰ ਰਿਪੀਟ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ, ਫੇਰ ਮਿਲ ਜਾਣਗੇ ਇਹ ਵਾਲੇ ਕਲਰ ਤੁਹਾਨੂੰ। ਲਓ ਜੀ, ਬਲੈਕ ਸੋਲੋ ਆਪਣੇ ਚੱਲ ਰਹੇ ਨੇ। ਇਹ ਬਲੈਕ ਸੋਲੋ ਨੇ ਸਕਿਨ ਕਲਰ ਦੀ ਬੂਟੀ ਦੇ ਨਾਲ, ਬਹੁਤ ਹੀ ਸੋਹਣਾ ਹਨਾ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ ਇਹ। ਇਹਦੇ ਵਿੱਚ ਸੈਕੰਡ ਪ੍ਰਿੰਟ, ਇਹ ਵੀ ਬਲੈਕ ਸੋਲੋ ਦੇ ਵਿੱਚ ਹੀ ਆ, ਸਕਿਨ ਕਲਰ ਦੀ। ਇਹਦੇ ਨਾਲ ਦੇ ਸੇਮ ਸੂਟ ਭੈਣਾਂ ਤੱਕ ਪਹੁੰਚ ਵੀ ਚੁੱਕੇ ਨੇ ਤੇ ਬਹੁਤ ਸੋਹਣੀ ਡਿਮਾਂਡ ਵੀ ਰਹੀ ਸੀ ਤੇ ਬਹੁਤ ਵਧੀਆ ਪਸੰਦ ਵੀ ਕੀਤਾ ਸੀ ਡਿਜ਼ਾਈਨਾਂ ਨੂੰ ਇਹਨਾਂ ਨੂੰ। ਤੇ ਲਓ ਜੀ, ਇੱਕ ਆ ਨਿੱਕੀ ਬੂਟੀ ਦਾ ਪ੍ਰਿੰਟ ਚੱਲ ਰਿਹਾ ਆਪਣੇ ਕੋਲੇ। ਇਹ ਚਾਰ ਕਲਰਾਂ ਉੱਪਰ ਆਇਆ ਹੋਇਆ ਆਪਣੇ ਕੋਲੇ। ਇੱਕ ਤਾਂ ਕਾਫੀ ਸ਼ੇਡ ਆ, ਕਾਫੀ ਦੇ ਨਾਲ ਔਰੇਂਜ ਫਲਾਵਰ ਦਾ ਕੰਟਰਾਸਟ ਚੱਲ ਰਿਹਾ ਵਾ, ਇਹ ਬਹੁਤ ਹੀ ਸੋਹਣਾ। ਇੱਕ ਚੱਲ ਰਿਹਾ ਜੀ ਪਰਪਲ ਦੇ ਨਾਲ ਨਿੱਕੀ ਬੂਟੀ ਦਾ ਕੰਟਰਾਸਟ ਹੈਗਾ, ਇਹ ਮਜੈਂਟਾ ਜਿਹਾ, ਇਹ ਬਲੂ ਪਰਪਲ ਵਾਈਨ ਜਿਹਾ ਸ਼ੇਡ ਕਹਿ ਸਕਦੇ ਆ ਇਹਨੂੰ। ਪ੍ਰੋਪਰ ਵੀ ਬਲੂ ਨਹੀਂ ਹੈਗਾ, ਬਲੂ ਹੈਗਾ ਆਹ ਵਾਲਾ ਸ਼ੇਡ। ਇਹਦੇ ਨਾਲ ਹੈਗਾ ਫਰੋਜ਼ੀ ਬੂਟੀ ਦਾ ਕੰਟਰਾਸਟ, ਨਿੱਕੀ ਨਿੱਕੀ ਬੂਟੀ ਦਾ ਕੰਟਰਾਸਟ ਬਣੇ ਹੋਏ ਨੇ। ਤੇ ਇੱਕ ਹੈਗਾ ਜੀ ਗ੍ਰੀਨ ਸ਼ੇਡ, ਇਹਦੇ ਨਾਲ ਹੈਗਾ ਯੈਲੋ ਮਸਟਰਡ ਜਿਹੀ ਬੂਟੀ। ਬਹੁਤ ਸੋਹਣੇ ਚਾਰੇ ਕਲਰ ਇਹਦੇ ਵੀ ਪੂਰੇ ਸੁਪਰ ਹਿੱਟ ਨੇ। ਇੱਕ ਹੈਗਾ ਆਹ ਜਿਗਜ਼ੈਗ ਵਾਲਾ, ਇਹ ਵੀ ਪੂਰਾ ਵਧੀਆ ਬਹੁਤ ਹੀ ਸੋਹਣਾ ਪ੍ਰਿੰਟ ਆ, ਸਾਰੀ ਜ਼ਿਗਜ਼ੈਗਿੰਗ ਬਣੀ ਹੋਈ ਹੈ। ਇਹ ਸਿੰਗਲ ਪੀਸ ਹੀ ਹੈ, ਇਹਦੇ ਵਿੱਚ ਹੋਰ ਅਦਰ ਕੋਈ ਪੀਸ ਨਹੀਂ ਹੈਗਾ। ਆ ਲਓ ਜੀ, ਨੈਕਸਟ ਹੈਗਾ ਆਪਣੇ ਕੋਲੇ ਸਾਰਾ ਜੈਪੁਰੀ ਪ੍ਰਿੰਟ। ਜੈਪੁਰੀ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ, ਸੋ ਆਪਾਂ ਐਡ ਔਨ ਕੀਤੇ ਨੇ। ਇਹ ਜੈਪੁਰੀ ਪ੍ਰਿੰਟ ਆ, ਨੀਚੇ ਇੱਕ ਪ੍ਰਿੰਟ ਦਿਖਾਇਆ, ਉਹ ਜੈਪੁਰੀ ਤੇ ਫਲਾਵਰ ਦੋਨੇ ਵਿੱਚ ਮਿਕਸ ਮਿਲਣਗੇ, ਉਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹ ਵੀ ਮਿਕਸ, ਇਹ ਇਕੱਲਾ ਜੈਪੁਰੀ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ। ਤੇ ਇਹ ਹੈਗਾ ਬੋਟਲ ਗ੍ਰੀਨ ਕਲਰ, ਇਹਦੇ ਵਿੱਚ ਵੀ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੋਏ ਨੇ। ਇੱਕ ਬਲੈਕ ਕਲਰ ਆ ਲਓ ਜੀ। ਨੈਕਸਟ ਹੈਗਾ ਜੀ ਇਹਦੇ ਵਿੱਚ ਗ੍ਰੇ ਕਲਰ। ਚਾਰੇ ਦੇ ਚਾਰੇ ਪ੍ਰਿੰਟ ਬਹੁਤ ਸੋਹਣੇ ਆਏ ਨੇ ਇਹਦੇ ਵੀ। ਤੇ ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲੇ ਕਾਫੀ ਸ਼ੇਡ। ਤੇ ਬਹੁਤ ਭੈਣਾਂ ਦੀ ਸ਼ਾਲਾਂ ਦੀ ਆ ਰਹੀ ਹੈ ਰਿਕੁਆਇਰ। ਸ਼ਾਲ ਆਪਾਂ ਜਲਦੀ ਹੀ, ਮੇਰਾ ਆਰਡਰ ਪਲੇਸ ਕੀਤਾ ਹੋਇਆ ਵਾ, ਨੈਕਸਟ ਵੀਕ ਤੱਕ ਆਪਣੇ ਕੋਲ ਪਹੁੰਚ ਜਾਣਗੇ ਜੀ। ਜਿਹੜੀਆਂ ਭੈਣਾਂ ਰਹਿ ਰਹੀਆਂ ਨੇ, ਜ਼ਰੂਰ ਮਿਲਣਗੇ, ਬੇਫਿਕਰ ਹੋ ਕੇ ਆਪਣੇ ਆਰਡਰ ਦੇ ਸਕਦੇ ਹੋ। ਹਰ ਭੈਣ ਤੱਕ ਸ਼ਾਲ ਪਹੁੰਚਦੇ ਹੋਣਗੇ। ਸੋ ਜਿਨ੍ਹਾਂ ਤੱਕ ਪਹੁੰਚੇ ਨੇ, ਬਹੁਤ ਸੋਹਣਾ ਰਿਸਪੌਂਸ ਆ ਰਿਹਾ ਉਹਨਾਂ ਤੋਂ ਵੀ। ਸੋ ਸ਼ਾਲ ਵੀ ਅਗਲੇ ਪ੍ਰਿੰਟਾਂ ਦੇ ਨਾਲ ਮੈਂ ਜ਼ਰੂਰ ਸ਼ੋਅ ਕਰੂੰਗੀ ਜੀ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸੁਪਰ ਹਿੱਟ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।